ਮਾਨਸਿਕ ਰੋਗੀ ਹੋ ਗਏ ਅਸੀਂ। ਪਾਕਿਸਤਾਨ ਤਾਂ ਪਹਿਲਾਂ ਹੀ ਮਾਨਸਿਕ ਰੋਗੀ ਹੈ। ਉਹ ਪਤਾ ਨਹੀਂ ਕਿਹੜਾ ਉਹਨਾਂ ਨੂੰ ਦੁੱਖ ਲੱਗਿਆ ਹੋਇਆ ਜਿਹੜਾ ਇਨਸਾਨਾਂ ਦੇ ਖੂਨ ਦੇ ਪਿਆਸੇ ਹੋਏ ਨੇ ਉਹ ਲੋਕ। ਐਕਚੁਅਲੀ ਉਹ ਇਨਸਾਨ ਹੁੰਦੇ ਨਹੀਂ ਲੋਕ, ਇਨਸਾਨ ਹੀ ਹੈ ਨਹੀਂ ਉਹ ਲੋਕ, ਹੈਵਾਨ ਲੋਕ ਨੇ ਉਹ। ਸੋ ਵਾਹਿਗੁਰੂ ਕਰੇ ਉਹਨਾਂ ਸਾਰੀਆਂ ਰੂਹਾਂ ਨੂੰ ਵਾਹਿਗੁਰੂ ਸਕੂਨ ਦੇਵੇ, ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਇਹਨਾਂ ਲੋਕਾਂ ਨੂੰ ਪੂਰਾ ਅਕਲ ਦੇਵੇ ਦੁਨੀਆ 'ਚ ਰਹਿਣ ਦੀ। ਉਹਨਾਂ ਨੂੰ ਪਤਾ ਨਹੀਂ ਕਿਹੜੇ ਲੋਕ ਜਿਹੜੇ ਪੜ੍ਹਦਾ ਪੜਾਉਂਦੇ, ਜਿਹੜੇ ਇਹ ਕਹਿੰਦੇ ਨੇ ਕਿ ਜੇ ਤੁਸੀਂ ਐਦਾਂ ਕਰੋਗੇ ਤੇ ਤੁਹਾਨੂੰ ਉੱਥੇ ਅੱਲਾ ਆਪਣੀ ਗੋਦ 'ਚ ਜਗ੍ਹਾ ਦੇਊਗਾ। ਪਤਾ ਨਹੀਂ ਕੌਣ ਲੋਕ ਨੇ ਉਹ। ਐਦਾਂ ਕਦੇ ਵੀ ਨਹੀਂ ਹੋ ਸਕਦਾ। ਵਾਹਿਗੁਰੂ ਕਰੇ ਅਸੀਂ ਸਾਰੇ ਹਿੰਦੂ, ਮੁਸਲਿਮ, ਸਿੱਖ ਸਾਰੇ ਜਾਣੇ ਰਲ ਮਿਲ ਕੇ ਰਹੀਏ, ਪਿਆਰ ਦੇ ਨਾਲ ਰਹੀਏ। ਆ ਦੇਖੋ ਦੋਨੋਂ ਖਾਲਸੇ ਖੜੇ ਇੱਥੇ। ਇੱਥੇ ਕੋਈ ਵੈਰ ਭਾਵਨਾ ਨਹੀਂ।